ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 26 ਜੂਨ ਦਾ ਦਿਨ ਹੈ। 26 ਜੂਨ 1838 ਈਸਵੀ ਨੂੰ ਤ੍ਰੈ ਪੱਖੀ ਸੰਧੀ ਹੋਈ ਸੀ ਅੰਗਰੇਜ਼ਾਂ, ਸਰਕਾਰ ਰਣਜੀਤ ਸਿੰਘ ਤੇ ਅਫਗਾਨਿਸਤਾਨ ਦੇ ਜਲਾਵਤਨ ਹੋਏ ਬਾਦਸ਼ਾਹ ਸ਼ਾਹ ਸ਼ੁਜਾ ਦੇ ਨਾਲ। ਅਸਲ ਦੇ ਵਿੱਚ ਇਹ ਸੰਧੀ ਜ਼ਰੂਰਤ ਸੀ ਅੰਗਰੇਜ਼ਾਂ ਦੀ। ਉਸ ਵਕਤ ਅਫਗਾਨਿਸਤਾਨ ਦੇ ਵਿੱਚ ਦੋਸਤ ਮੁਹੰਮਦ ਖਾਨ ਦਾ ਰਾਜ ਸੀਗਾ ਜੀ, ਜਿਹਨੇ ਸ਼ਾਹ ਸ਼ੁਜਾ ਨੂੰ ਉੱਥੋਂ ਦਰਬਦਰ ਕਰ ਦਿੱਤਾ ਸੀਗਾ। ਤੇ ਦੋਸਤ ਮੁਹੰਮਦ ਖਾਨ ਜਿਹੜਾ, ਉਹਦੇ ਨਾਲ ਇੱਕ ਬੰਨੇ ਰੂਸ ਜਿਹੜਾ ਸੀਗਾ, ਉਹ ਗੱਲਬਾਤ ਕਰ ਰਿਹਾ ਸੀਗਾ ਕਿ ਤੂੰ ਸਾਡੇ ਵੱਲ ਆ ਜਾ ਤਾਂ ਕਿ ਅੱਗੇ ਹਮਲਾ ਕਰਨਾ ਸੌਖਾ ਹੋ ਜਾਏ। ਦੂਸਰੇ ਬੰਨੇ ਹੈਰਾਤ ਵਿੱਚ ਈਰਾਨ ਜਿਹੜਾ ਸੀ, ਉਹ ਘੇਰਾ ਪਾ ਕੇ ਬੈਠਾ ਹੋਇਆ ਸੀ। ਉਹਨਾਂ ਨਾਲ ਵੀ ਦੋਸਤ ਮੁਹੰਮਦ ਖਾਨ ਦੀ ਗੱਲਬਾਤ ਚੱਲ ਰਹੀ ਸੀ। ਉਸ ਵਕਤ ਇਸ ਏਸ਼ੀਆ ਦੇ ਖਿੱਤੇ ਦੇ ਹਾਲਾਤ ਹੈ ਜਿਹੜੇ, ਉਹ ਬੜੇ ਡਾਵਾਂ ਡੋਲ ਸਨ ਜੀ। ਬ੍ਰਿਟਿਸ਼ ਗੌਰਮੈਂਟ ਜਾਣਦੀ ਸੀਗੀ ਕਿ ਇਸ ਵਕਤ ਸਾਨੂੰ ਅਫਗਾਨਿਸਤਾਨ ਦੇ ਸਾਥ ਦੀ ਬੜੀ ਜ਼ਰੂਰਤ ਹੈਗੀ, ਇਸ ਲਈ ਉਹਨਾਂ ਨੇ ਦੋਸਤ ਮੁਹੰਮਦ ਖਾਨ ਦੇ ਨਾਲ ਗੱਲਬਾਤ ਕਰਨ ਦੇ ਲਈ ਬਰਨਜ਼ ਨੂੰ ਭੇਜਿਆ ਸੀਗਾ ਜੀ। ਗੱਲਬਾਤ ਉੱਥੇ ਸ਼ੁਰੂ ਹੋਈ ਤੇ ਦੋਸਤ ਮੁਹੰਮਦ ਖਾਨ ਨੇ ਸਾਫ਼ ਆਖਿਆ ਵੀ ਮੈਨੂੰ ਤੁਸੀਂ ਰਣਜੀਤ ਸਿੰਘ ਦੇ ਪਾਸੋਂ ਪਿਸ਼ਾਵਰ ਦਵਾ ਦਿਓ ਵਾਪਸ ਤੇ ਮੈਂ ਤੁਹਾਡੇ ਨਾਲ ਸੰਧੀ ਕਰ ਲਵਾਂਗਾ। ਮੁੱਢਲੇ ਰੂਪ ਦੇ ਵਿੱਚ ਸਰਕਾਰ ਰਣਜੀਤ ਸਿੰਘ ਦੇ ਨਾਲ ਇਸ ਮਸਲੇ ਨੂੰ ਲੈ ਕੇ ਥੋੜ੍ਹੀ ਬਹੁਤੀ ਗੱਲਬਾਤ ਵੀ ਕੀਤੀ ਗਈ, ਪਰ ਸਰਕਾਰ ਰਣਜੀਤ ਸਿੰਘ ਨੇ ਕੋਈ ਤਵੱਜੋ ਨਾ ਦਿੱਤੀ। ਉਹ ਖਾਮੋਸ਼ ਰਹੇ, ਬੋਲੇ ਕੁਝ ਵੀ ਨਾ। ਇੱਧਰ ਸਮਾਂ ਆਪਣੀ ਟੋਰ ਟੁਰਦਾ ਹੈ ਜੇ ਤੇ ਹਾਲਾਤ ਕੁਛ ਇਹੋ ਜਿਹੇ ਬਣ ਜਾਂਦੇ ਨੇ ਵੀ ਜਿਸ ਵਕਤ ਅੰਗਰੇਜ਼ਾਂ ਨੂੰ ਪ੍ਰਤੀਤ ਹੋਇਆ ਕਿ ਦੋਸਤ ਮੁਹੰਮਦ ਖਾਂ ਦੇ ਨਾਲ ਸਾਡੀ ਸੁਲ੍ਹਾ ਨਹੀਂ ਹੋ ਸਕਦੀ ਗੀ, ਉਸ ਵਕਤ ਉਹਨਾਂ ਨੇ ਫਿਰ ਇਹ ਬਾਜੀ ਉਲਟਾਉਣ ਦੇ ਵਾਸਤੇ, ਅਫਗਾਨਿਸਤਾਨ ਦਾ ਤਖਤ ਪਲਟਾ ਕਰਨ ਦੇ ਵਾਸਤੇ ਸ਼ਾਹ ਸ਼ੁਜਾ ਨੂੰ ਚੁਣਿਆ। ਹੁਣ ਸ਼ਾਹ ਸ਼ੁਜਾ ਨੂੰ ਅੰਗਰੇਜ਼ ਇਕੱਲਾ ਤਖਤ ਦੇ ਉੱਤੇ ਬਿਠਾ ਨਹੀਂ ਸਕਦਾ ਸੀ।
ਇਸ ਲਈ ਉਹਨੇ ਫਿਰ ਰਣਜੀਤ ਸਿੰਘ ਸਰਕਾਰ ਪਾਸੋਂ ਮਦਦ ਮੰਗੀ ਤੇ ਇਹ ਇੱਕ ਤ੍ਰੈਪੱਖੀ ਸੰਧੀ ਹੈ ਜਿਹੜੀ ਇਹ ਹੋਂਦ ਵਿੱਚ ਆਈ। 26 ਜੂਨ ਨੂੰ ਇਹਦੇ ਉੱਪਰ ਸਰਕਾਰ ਰਣਜੀਤ ਸਿੰਘ ਨੇ, ਸ਼ਾਹ ਸ਼ੁਜਾ ਨੇ ਤੇ ਅੰਗਰੇਜ਼ਾਂ ਨੇ ਦਸਤਖਤ ਕੀਤੇ ਤੇ ਅੱਗੇ ਜਾ ਕੇ 25 ਜੁਲਾਈ ਦੇ ਲਾਗੇ ਜਿਹੜਾ ਭਾਰਤ ਦਾ ਉਸ ਵਕਤ ਦਾ ਇਹਨਾਂ ਦਾ ਸਰਬਰਾਹ ਸੀ, ਗਵਰਨਰ ਜਨਰਲ ਸੀਗਾ ਲਾਰਡ ਆਕਲੈਂਡ, ਉਹਨੇ ਸ਼ਿਮਲੇ ਇਹਦੇ ਉੱਤੇ ਸਹੀ ਪਾ ਕੇ ਇਹਨੂੰ ਮਨਜ਼ੂਰੀ ਦਿੱਤੀ। ਇਹਦੇ ਅੰਦਰ 18 ਮੱਦਾਂ ਸਨ। ਉਹਦੇ ਵਿੱਚੋਂ ਪ੍ਰਮੁੱਖ ਤੇ ਇਹੀ ਸੀਗੀਆਂ ਵੀ ਇੱਕ ਤੇ ਸਰਕਾਰ ਰਣਜੀਤ ਸਿੰਘ ਦਾ ਜਿਨ੍ਹਾਂ ਇਲਾਕਿਆਂ ਦੇ ਉੱਤੇ ਕਬਜ਼ਾ ਹੈ, ਸ਼ਾਹ ਸ਼ੁਜਾ ਉਹਨਾਂ ਪਾਸੋਂ ਇਲਾਕਿਆਂ ਦੀ ਮੰਗ ਨਹੀਂ ਕਰੇਗਾ। ਦੂਸਰੇ ਨੰਬਰ ਦੇ ਉੱਤੇ ਸਿੰਧ ਦੇ ਇਲਾਕੇ ਦੇ ਵਿੱਚੋਂ ਵੀ ਜਿਹੜੀ ਇੱਕ ਵਾਜਬ ਰਕਮ ਅੰਗਰੇਜ਼ ਬੰਨ੍ਹਣਗੇ ਤੇ ਉੱਥੋਂ ਦੇ ਅਮੀਰ ਸ਼ਾਹ ਸ਼ੁਜਾ ਨੂੰ ਰਕਮ ਤਾਰਨਗੇ, ਉਹਦੇ ਵਿੱਚੋਂ 15 ਲੱਖ ਰੁਪਈਆ ਉਹ ਸਰਕਾਰ ਰਣਜੀਤ ਸਿੰਘ ਨੂੰ ਦੇਣਗੇ। ਇਸੇ ਤਰ੍ਹਾਂ ਜਦੋਂ ਉਹਨੂੰ ਤਖਤ ਦੇ ਉੱਤੇ ਬਿਠਾ ਦਿੱਤਾ ਜਾਏਗਾ ਤਾਂ ਉਹ 2 ਲੱਖ ਰੁਪਈਆ ਸਰਕਾਰ ਰਣਜੀਤ ਸਿੰਘ ਨੂੰ ਦੇਵੇਗਾ। ਸਮੇਂ-ਸਮੇਂ ਦੇ ਉੱਤੇ ਦੋਨੇ ਧਿਰਾਂ ਨੇ ਜਿਹੜੀਆਂ, ਸਰਕਾਰ ਰਣਜੀਤ ਸਿੰਘ ਵੀ ਤੇ ਸ਼ਾਹ ਸ਼ੁਜਾ ਵੀ, ਇੱਕ ਦੂਜੇ ਦੇ ਨਾਲ ਤੋਹਫਿਆਂ ਦਾ ਆਦਾਨ ਪ੍ਰਦਾਨ ਕਰਦੇ ਰਹਿਣਗੇ। ਤੇ ਜਦੋਂ ਵੀ ਸਰਕਾਰ ਰਣਜੀਤ ਸਿੰਘ ਕਦੇ ਅਫਗਾਨਿਸਤਾਨ ਵੱਲ ਜਾਣਗੇ ਤੇ ਸ਼ਾਹ ਸ਼ੁਜਾ ਆਪਣੇ ਵੱਡੇ ਪੁੱਤਰ ਨੂੰ ਉਹਨਾਂ ਦੇ ਖੈਰ ਮੁਕਦਮ ਵਾਸਤੇ ਭੇਜੇਗਾ, ਜੀਓ ਆਇਆਂ ਕਰਨ ਵਾਸਤੇ ਭੇਜੇਗਾ। ਇਹਦੇ ਨਾਲ ਹੀ ਇਹ ਮੱਦ ਵੀ ਸੀ ਕਿ ਦੋਨੇ ਧਿਰਾਂ ਵਪਾਰ ਨੂੰ ਵੀ ਪ੍ਰਫੁੱਲਤ ਕਰਨਗੀਆਂ ਜੀ। ਇੱਕ ਦੂਜੇ ਦੇ ਵਪਾਰੀਆਂ ਨੂੰ ਬਣਦਾ ਮਾਣ ਸਤਿਕਾਰ ਹੈ ਜਿਹੜਾ ਉਹ ਦਿੱਤਾ ਜਾਏਗਾ। ਇਹਦੇ ਨਾਲ ਹੀ ਦਰਾ ਖੈਬਰ ਦੇ ਦੋਨੇ ਪਾਸੇ ਰਹਿਣ ਵਾਲੇ ਲੋਕ ਸਰਕਾਰ ਰਣਜੀਤ ਸਿੰਘ ਦੇ ਇਲਾਕੇ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਘੁਸਪੈਠ, ਚੋਰੀ, ਮਾੜਾ ਕੰਮ ਹੈ ਜਿਹੜਾ ਉਹ ਨਹੀਂ ਕਰਨਗੇ, ਤੇ ਜੇ ਕੋਈ ਕਰਦਾ ਹੈ, ਸ਼ਾਹ ਸ਼ੁਜਾ ਉਹਨਾਂ ਨੂੰ ਗ੍ਰਿਫਤਾਰ ਕਰਕੇ ਰਣਜੀਤ ਸਿੰਘ ਉਹਨਾਂ ਦੇ ਹਵਾਲੇ ਕਰੇਗਾ। ਇਹਦੇ ਨਾਲ ਹੀ ਦਰਾ ਖੈਬਰ ਵਾਲੇ ਪਾਸੇ ਤੋਂ ਵਗਣ ਵਾਲੇ ਜਿਹੜੇ ਨਾਲੇ ਨੇ, ਉਹਨਾਂ ਦਾ ਪਾਣੀ ਜਿਹੜੇ ਕਿਲ੍ਹਿਆਂ ਨੂੰ ਜਾ ਰਿਹਾ, ਉਹਨਾਂ ਦੇ ਵਿੱਚ ਵੀ ਕੋਈ ਰੋਕ ਟੋਕ ਹੈ ਜਿਹੜੀ ਉਹ ਨਹੀਂ ਪਾਈ ਜਾਏਗੀ। ਇਸੇ ਤਰ੍ਹਾਂ ਸਰਕਾਰ ਰਣਜੀਤ ਸਿੰਘ ਤੇ ਜਿਹੜੀ ਬ੍ਰਿਟਿਸ਼ ਗੌਰਮੈਂਟ ਦੇ ਅੰਦਰ ਸੰਧੀਆਂ ਹੋਈਆਂ ਸੀਗੀਆਂ, ਉਹ ਵੀ ਬਿਲਕੁਲ ਉਸੇ ਤਰ੍ਹਾਂ ਬਰਕਰਾਰ ਰਹਿਣਗੀਆਂ। ਇੱਧਰੋਂ ਦਰਿਆ ਸਤਲੁਜ ਦੇ ਖੱਬੇ ਪਾਸਿਓਂ ਸੱਜੇ ਵੱਲ ਕੋਈ ਪਾਰ ਨਹੀਂ ਕਰ ਸਕਦਾ ਤੇ ਉੱਧਰੋਂ ਦਰਿਆ ਸਿੰਧ ਹੈ ਜਿਹੜਾ, ਉਹਨੂੰ ਵੀ ਕੋਈ ਪਾਰ ਕਰਕੇ ਖਾਲਸਾ ਰਾਜ ਦੇ ਵਿੱਚ ਨਹੀਂ ਆ ਸਕਦਾ ਗਾ। ਪਹਿਲਾਂ ਸਰਕਾਰ ਰਣਜੀਤ ਸਿੰਘ ਦੇ ਪਾਸੋਂ ਇਜਾਜ਼ਤ ਹੈ ਜਿਹੜੀ ਉਹ ਲੈਣੀ ਪਏਗੀ।
ਇਸੇ ਤਰ੍ਹਾਂ ਹੀ ਤਿੰਨਾਂ ਦੇ ਦੁਸ਼ਮਣ ਕੋਈ ਵੀ ਹੋਵੇ, ਉਹ ਤਿੰਨਾਂ ਦਾ ਹੀ ਸਾਂਝੇ ਰੂਪ ਵਿੱਚ ਦੁਸ਼ਮਣ ਹੋਏਗਾ। ਇੱਕ ਦੂਜੇ ਦੀ ਸਹਾਇਤਾ ਕਰਨਗੇ, ਜਦੋਂ ਵੀ ਕੋਈ ਜ਼ਰੂਰਤ ਜਾਂ ਲੋੜ ਪਏਗੀ ਇੱਕ ਦੂਜੇ ਦੇ ਨਾਲ ਖਤੋ ਖਤਾਬਤ ਬਰਕਰਾਰ ਰੱਖਣਗੇ, ਸਹਾਇਤਾ ਕਰਨਗੇ। ਇਹਦੇ ਨਾਲ ਹੀ ਜਦੋਂ ਵੀ ਕਿਤੇ ਸਾਂਝੀ ਮੁਹਿੰਮ ਹੋਏਗੀ ਤੇ ਉਹਦੇ ਵਿੱਚ ਗਊ ਹੱਤਿਆ ਨਹੀਂ ਕੀਤੀ ਜਾਏਗੀ। ਇਹ ਵੀ ਸਰਕਾਰ ਰਣਜੀਤ ਸਿੰਘ ਹੋਣਾਂ ਨੇ ਇੱਕ ਮੱਧ ਹੈ ਜਿਹੜੀ ਉਹ ਵਿੱਚ ਪਵਾਈ ਸੀਗੀ। ਤੇ ਇਹਦੇ ਨਾਲ ਹੀ ਇਹ ਵੀ ਗੱਲ ਹੈ ਜਿਹੜੀ ਉਹ ਸਪਸ਼ਟ ਕੀਤੀ ਗਈ ਇਹਦੇ ਅੰਦਰ ਬਕਾਇਦਾ ਕਿ ਜਿਹੜਾ ਸ਼ਾਹ ਸ਼ੁਜਾ ਹੈ, ਉਹ ਸਰਕਾਰ ਰਣਜੀਤ ਸਿੰਘ ਤੇ ਅੰਗਰੇਜ਼ਾਂ ਤੋਂ ਪੁੱਛੇ ਬਿਨਾਂ ਹੋਰ ਕਿਸੇ ਵੀ ਦੇਸ਼ ਦੇ ਨਾਲ ਕੋਈ ਸੰਧੀ ਨਹੀਂ ਕਰੇਗਾ ਜੀ। ਇਹ ਕੁੱਲ ਮਿਲਾ ਕੇ ਇਹੋ ਜਿਹੀਆਂ ਕੋਈ 18 ਕੁ ਮੱਦਾਂ ਸਨ ਜਿਹੜੀਆਂ ਉਸ ਵਕਤ ਲਿਖੀਆਂ ਗਈਆਂ, ਜਿਨ੍ਹਾਂ ਦੇ ਉੱਤੇ ਦਸਤਖਤ ਕੀਤੇ ਗਏ। ਤੇ ਇਹ ਮੱਦਾਂ ਖਾਲਸਾ ਦਰਬਾਰ ਆ ਜਿਹੜਾ ਉਹਨੂੰ ਮਜ਼ਬੂਤ ਕਰਨ ਦੇ ਵਿੱਚ ਹੋਰ ਵੀ ਸਹਾਇਕ ਸਿੱਧ ਹੋ ਰਹੀਆਂ ਸਨ ਜੀ। ਇੱਥੋਂ ਦੇਖਿਆ ਜਾ ਸਕਦਾ ਹੈ ਵੀ ਸਰਕਾਰ ਰਣਜੀਤ ਸਿੰਘ ਹੈ ਜਿਹੜੇ ਉਹ ਕਿੱਡੀ ਵੱਡੀ ਤਾਕਤ ਬਣ ਕੇ ਉੱਭਰੇ ਕੀਤੇ। ਜਿਹੜਾ ਅਫਗਾਨਿਸਤਾਨ ਕਦੇ ਦਰਾ ਖੈਬਰ ਦੇ ਵਾਲੇ ਪਾਸਿਓਂ ਹਰਲ ਹਰਲ ਕਰਦਾ ਆਉਂਦਾ, ਉੱਥੋਂ ਦੇ ਧਾੜਵੀ ਆਉਂਦੇ, ਲੁੱਟ ਪੁੱਟ ਕੇ ਇੱਥੋਂ ਚਲੇ ਜਾਇਆ ਕਰਦੇ ਸਨ। ਅੱਜ ਉਸੇ ਅਫਗਾਨਿਸਤਾਨ ਦਾ ਬਣਨ ਵਾਲਾ ਬਾਦਸ਼ਾਹ ਸਰਕਾਰ ਰਣਜੀਤ ਸਿੰਘ ਦੇ ਸਾਹਮਣੇ ਲੇਲੜੀਆਂ ਕੱਢ ਰਿਹਾ ਸੀ ਕਿ ਉਹਨੂੰ ਤਖਤ ਦਵਾ ਦਿੱਤਾ ਜਾਏ। ਜਿਹੜਾ ਅਹਿਮਦ ਸ਼ਾਹ ਅਬਦਾਲੀ ਇੱਥੋਂ ਲੁੱਟ ਪੁੱਟ ਕੇ ਲੈ ਕੇ ਜਾਂਦਾ ਰਿਹਾ, ਅੱਜ ਉਹਦਾ ਖੂਨ ਹੀ ਸਿੱਖਾਂ ਦੇ ਕੋਲ ਲਿਲਕੜੀਆਂ ਲੈ ਰਿਹਾ ਸੀ ਕਿ ਉਹਨੂੰ ਉਹਦੇ ਪੁਰਖਿਆਂ ਦਾ ਤਖਤ ਹੈ ਜਿਹੜਾ ਉਹ ਵਾਪਸ ਦਵਾ ਦਿੱਤਾ ਜਾਏ। ਸੋ ਇਹ ਜਿਹੜੀ ਤ੍ਰੈਪੱਖੀ ਸੰਧੀ ਹੈਗੀ ਹੈ, ਇਹ 26 ਜੂਨ 1838 ਈਸਵੀ ਨੂੰ ਅੰਗਰੇਜ਼ਾਂ, ਲਾਹੌਰ ਸਰਕਾਰ ਤੇ ਸ਼ਾਹ ਸ਼ੁਜਾ ਦੇ ਵਿਚਕਾਰ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।